ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜੇ ਤੁਸੀਂ ਮੰਨੋ ਤਾਂ ਆਪਾਂ ਅਗਲੀ ਵਾਰ ਨੂੰ ਇਦੋਂ ਵੱਡਾ ਸਟੇਡੀਅਮ ਕਰਾਂਗੇ। ਜੇ ਕਿਸੇ ਦਾ ਕੋਈ ਉਸ ਤੋਂ
Diljit Dosanjh ਦੇ ਸ਼ੋਅ ਦੇ ਵਿੱਚ ਸਿਰਫ ਗਾਣੇ ਨਹੀਂ ਹੁੰਦੇ, ਬਲਕਿ ਗੱਲਾਂ ਵੀ ਹੁੰਦੀਆਂ ਨੇ ਤੇ ਕਈ ਐਸੀਆਂ ਸਲਾਹਾਂ ਵੀ ਜੋ ਕਿ ਲੋਕ ਆਪਣੀ ਜ਼ਿੰਦਗੀ ਵਿੱਚ ਢਾਲ ਕੇ ਕੁਝ ਵੀ ਹਾਸਲ ਕਰ ਸਕਦੇ ਨੇ। ਜ਼ਰਾ ਸੁਣੋ ਕੀ ਕਹਿ ਰਹੇ ਨੇ ਦਿਲਜੀਤ।
All good? ਭਾਜੀ, ਐਨਕਾਂ ਨਾ ਸੁੱਟੋ, ਮੇਰੇ ਕੋਲੇ ਬਹੁਤ ਹੈ। ਮੇਰੇ ਕੋਲ ਰੱਬ ਨੇ ਬਹੁਤ ਕੁਝ ਦੇ ਦਿੱਤਾ ਪਹਿਲਾਂ ਹੀ। Thank you so much, ਬਹੁਤ ਬਹੁਤ ਸ਼ੁਕਰੀਆ। ਤੁਹਾਡਾ ਪਿਆਰ ਹੀ ਚਾਹੀਦਾ ਬਸ, ਹੋਰ ਕੁਝ ਨਹੀਂ। All good? Yeah. ਅੱਛਾ, ਇੱਕ ਗੱਲ ਦਾ ਤਾਂ ਮੈਨੂੰ ਮਾਣ ਆ ਆਪਣੇ ਵਾਲਿਆਂ ਤੇ ਕਿ ਸਾਡੇ ਵਾਲੇ ਟੈਨਸ਼ਨ ਕੋਈ ਨਹੀਂ ਲੈਂਦੇ। ਜ਼ਿੰਦਗੀ 'ਚ ਕਿਸੇ ਤਰ੍ਹਾਂ ਦਾ ਵੀ ਮੌਕਾ ਆ ਜਾਵੇ, ਟੈਨਸ਼ਨ ਨਹੀਂ ਲੈਣੀ ਬਸ। ਦੇਖੋ, ਜਿਹੜੇ ਮੇਰੇ ਤੋਂ ਵੱਡੇ ਆ ਉਹਨਾਂ ਨੂੰ ਤਾਂ ਮੈਂ ਕੀ ਕਹਿ ਸਕਦਾ, ਜਿਹੜੇ ਮੇਰੇ ਤੋਂ ਛੋਟੇ ਆ ਜਾਂ ਮੇਰੇ ਹਾਣ ਦੇ ਨੇ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜੇ ਤੁਸੀਂ ਮੰਨੋ ਤਾਂ ਆਪਾਂ ਅਗਲੀ ਵਾਰ ਨੂੰ ਇਦੋਂ ਵੱਡਾ ਸਟੇਡੀਅਮ ਕਰਾਂਗੇ। ਜੇ ਕਿਸੇ ਦਾ ਕੋਈ ਉਸ ਤੋਂ ਬਾਅਦ ਐਕਸਪੀਰੀਅੰਸ ਹੋਇਆ ਤਾਂ ਮੈਨੂੰ ਜ਼ਰੂਰ ਦੱਸਿਓ। ਜ਼ਿੰਦਗੀ 'ਚ ਅਕਸਰ ਅਸੀਂ ਕਈ ਵਾਰੀ ਜਦੋਂ ਮੌਕਾ ਮੌਕੇ ਤੇ ਲੈਣਾ ਹੁੰਦਾ ਫੈਸਲਾ ਨਾ, ਉਦੋਂ ਕਈ ਵਾਰੀ ਬੰਦਾ ਕਹਿੰਦਾ, ਯਾਰ ਮੈਂ ਸੋਚ ਲੈਂਦਾ ਤਾਂ ਸ਼ਾਇਦ ਮੇਰਾ ਫੈਸਲਾ ਇਸ ਤੋਂ ਵਧੀਆ ਹੋ ਸਕਦਾ ਸੀ। ਅਕਸਰ ਅਸੀਂ ਇਹ ਗੱਲ ਕਰਦੇ, ਯਾਰ ਮੈਂ ਥੋੜਾ ਕਾਹਲੀ 'ਚ ਫੈਸਲਾ ਲੈ ਲਿਆ। ਜੇ ਕੋਈ ਵੀ, ਕਿਉਂਕਿ ਇਹ ਫਿਲਮ ਚੱਲਦੀ ਹੈ, ਆਹ ਵੀ ਫਿਲਮ ਚੱਲ ਰਹੀ ਹੈ, ਇਹਦੀਆਂ ਸਿਰਫ ਯਾਦਾਂ ਰਹਿ ਜਾਣੀਆਂ। ਜ਼ਿੰਦਗੀ ਸਾਡੀ ਫਿਲਮ ਹੈ। ਜਦੋਂ ਵੀ ਕੋਈ ਮੌਕਾ ਆਉਂਦਾ ਹੈ, ਜਦੋਂ ਤੁਹਾਨੂੰ ਲੱਗਦਾ ਕਿ ਯਾਰ ਇਹ ਟਫ ਹੈ, ਆਪਣੇ ਆਪ ਨੂੰ ਤੇ ਉਸ ਸਿਚੁਏਸ਼ਨ ਨੂੰ ਅਲੱਗ ਕਰਕੇ ਜੇ ਤੁਸੀਂ ਦੇਖਣ ਲੱਗ ਪਏ ਤਾਂ ਤੁਸੀਂ ਸੌ ਪਰਸੈਂਟ ਸਹੀ ਫੈਸਲਾ ਲਿਓਗੇ। ਔਰ ਇਹਦੀ ਸ਼ੁਰੂਆਤ ਹੋਣੀ ਹੈ ਜਦੋਂ ਤੁਸੀਂ ਆਪਣੇ ਆਪ ਨਾਲ ਬੈਠਣਾ ਸਟਾਰਟ ਕੀਤਾ। Just sit with yourself, ਦਸ ਪੰਦਰਾਂ ਮਿੰਟ ਦੇ ਲਈ ਸਿਟ ਵਿਦ ਯੋਰਸੈਲਫ। ਤੁਸੀਂ ਜਿਹੜੇ ਵੀ ਧਰਮ ਨੂੰ ਬਿਲੋਂਗ ਕਰਦੇ ਆ, ਜੇ ਤੁਸੀਂ ਕੋਈ ਉਹਨਾਂ ਦਾ ਆਰਡਰ ਕਰਨਾ ਚਾਹੁੰਦੇ ਆ ਵਰਡਸ, ਤੁਹਾਡੀ ਮਰਜ਼ੀ ਹੈ। ਔਰ ਜੇ ਤੁਸੀਂ ਨਹੀਂ ਵੀ ਕੁਝ ਕਰਨਾ ਚਾਹੁੰਦੇ, just sit with yourself ਦਸ ਪੰਦਰਾਂ ਮਿੰਟ, ਤੁਹਾਡੀ ਲਾਈਫ ਚੇਂਜ ਹੋ ਜਾਏਗੀ। ਇਹ ਮੇਰਾ ਪਰਸਨਲ ਐਕਸਪੀਰੀਅੰਸ ਹੈ, ਮੈਂ ਤੁਹਾਨੂੰ ਦੱਸ ਰਿਹਾ। ਜਿਹੜੇ ਨਵਾਂ ਯੂਥ ਹੈ ਉਹਨਾਂ ਲਈ ਮੇਰੇ ਲਈ ਮੈਸੇਜ ਜ਼ਰੂਰ ਹੈ ਕਿ just sit with yourself. ਸਵੇਰ ਨੂੰ, ਸ਼ਾਮ ਨੂੰ, ਜਦੋਂ ਵੀ ਤੁਹਾਡਾ ਮਨ ਹੁੰਦਾ ਹੈ, ਜਸਟ ਸਿਟ ਵਿਦ ਯੋਰਸੈਲਫ। ਹੁਣ ਮੈਨੂੰ ਮਾਣ ਹੈ ਕਿ ਸਾਡੇ ਬੰਦੇ ਟੈਨਸ਼ਨ ਲੈਂਦੇ ਨਹੀਂ, ਦਿੰਦੇ ਜ਼ਰੂਰ ਹੈ। ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜੇ ਤੁਸੀਂ ਮੰਨੋ ਤਾਂ ਆਪਾਂ ਅਗਲੀ ਵਾਰ ਨੂੰ ਇਦੋਂ ਵੱਡਾ ਸਟੇਡੀਅਮ ਕਰਾਂਗੇ। ਜੇ ਕਿਸੇ ਦਾ ਕੋਈ ਉਸ ਤੋਂ
Diljit Dosanjh ਦੇ ਸ਼ੋਅ ਦੇ ਵਿੱਚ ਸਿਰਫ ਗਾਣੇ ਨਹੀਂ ਹੁੰਦੇ, ਬਲਕਿ ਗੱਲਾਂ ਵੀ ਹੁੰਦੀਆਂ ਨੇ ਤੇ ਕਈ ਐਸੀਆਂ ਸਲਾਹਾਂ ਵੀ ਜੋ ਕਿ ਲੋਕ ਆਪਣੀ ਜ਼ਿੰਦਗੀ ਵਿੱਚ ਢਾਲ ਕੇ ਕੁਝ ਵੀ ਹਾਸਲ ਕਰ ਸਕਦੇ ਨੇ। ਜ਼ਰਾ ਸੁਣੋ ਕੀ ਕਹਿ ਰਹੇ ਨੇ ਦਿਲਜੀਤ।
All good? ਭਾਜੀ, ਐਨਕਾਂ ਨਾ ਸੁੱਟੋ, ਮੇਰੇ ਕੋਲੇ ਬਹੁਤ ਹੈ।
ਮੇਰੇ ਕੋਲ ਰੱਬ ਨੇ ਬਹੁਤ ਕੁਝ ਦੇ ਦਿੱਤਾ ਪਹਿਲਾਂ ਹੀ। Thank you so much, ਬਹੁਤ ਬਹੁਤ ਸ਼ੁਕਰੀਆ। ਤੁਹਾਡਾ ਪਿਆਰ ਹੀ ਚਾਹੀਦਾ ਬਸ, ਹੋਰ ਕੁਝ ਨਹੀਂ। All good? Yeah. ਅੱਛਾ, ਇੱਕ ਗੱਲ ਦਾ ਤਾਂ ਮੈਨੂੰ ਮਾਣ ਆ ਆਪਣੇ ਵਾਲਿਆਂ ਤੇ ਕਿ ਸਾਡੇ ਵਾਲੇ ਟੈਨਸ਼ਨ ਕੋਈ ਨਹੀਂ ਲੈਂਦੇ। ਜ਼ਿੰਦਗੀ 'ਚ ਕਿਸੇ ਤਰ੍ਹਾਂ ਦਾ ਵੀ ਮੌਕਾ ਆ ਜਾਵੇ, ਟੈਨਸ਼ਨ ਨਹੀਂ ਲੈਣੀ ਬਸ। ਦੇਖੋ, ਜਿਹੜੇ ਮੇਰੇ ਤੋਂ ਵੱਡੇ ਆ ਉਹਨਾਂ ਨੂੰ ਤਾਂ ਮੈਂ ਕੀ ਕਹਿ ਸਕਦਾ, ਜਿਹੜੇ ਮੇਰੇ ਤੋਂ ਛੋਟੇ ਆ ਜਾਂ ਮੇਰੇ ਹਾਣ ਦੇ ਨੇ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜੇ ਤੁਸੀਂ ਮੰਨੋ ਤਾਂ ਆਪਾਂ ਅਗਲੀ ਵਾਰ ਨੂੰ ਇਦੋਂ ਵੱਡਾ ਸਟੇਡੀਅਮ ਕਰਾਂਗੇ। ਜੇ ਕਿਸੇ ਦਾ ਕੋਈ ਉਸ ਤੋਂ ਬਾਅਦ ਐਕਸਪੀਰੀਅੰਸ ਹੋਇਆ ਤਾਂ ਮੈਨੂੰ ਜ਼ਰੂਰ ਦੱਸਿਓ। ਜ਼ਿੰਦਗੀ 'ਚ ਅਕਸਰ ਅਸੀਂ ਕਈ ਵਾਰੀ ਜਦੋਂ ਮੌਕਾ ਮੌਕੇ ਤੇ ਲੈਣਾ ਹੁੰਦਾ ਫੈਸਲਾ ਨਾ, ਉਦੋਂ ਕਈ ਵਾਰੀ ਬੰਦਾ ਕਹਿੰਦਾ ਯਾਰ ਮੈਂ ਸੋਚ ਲੈਂਦਾ ਤਾਂ ਸ਼ਾਇਦ ਮੇਰਾ ਫੈਸਲਾ ਇਸ ਤੋਂ ਵਧੀਆ ਹੋ ਸਕਦਾ ਸੀ। ਅਕਸਰ ਅਸੀਂ ਇਹ ਗੱਲ ਕਰਦੇ, ਯਾਰ ਮੈਂ ਥੋੜਾ ਕਾਹਲੀ 'ਚ ਫੈਸਲਾ ਲੈ ਗਿਆ। ਜੇ ਕੋਈ ਵੀ, ਕਿਉਂਕਿ ਇਹ ਫਿਲਮ ਚੱਲਦੀ ਹੈ, ਆਹ ਵੀ ਫਿਲਮ ਚੱਲ ਰਹੀ ਹੈ, ਇਹਦੀਆਂ ਸਿਰਫ ਯਾਦਾਂ ਰਹਿ ਜਾਣੀਆਂ। ਜ਼ਿੰਦਗੀ ਸਾਡੀ ਫਿਲਮ ਹੈ। ਜਦੋਂ ਵੀ ਕੋਈ ਮੌਕਾ ਆਉਂਦਾ ਹੈ, ਜਦੋਂ ਤੁਹਾਨੂੰ ਲੱਗਦਾ ਕਿ ਯਾਰ ਇਹ ਟਫ ਹੈ, ਆਪਣੇ ਆਪ ਨੂੰ ਤੇ ਉਸ ਸਿਚੁਏਸ਼ਨ ਨੂੰ ਅਲੱਗ ਕਰਕੇ ਜੇ ਤੁਸੀਂ ਦੇਖਣ ਲੱਗ ਪਏ ਤਾਂ ਤੁਸੀਂ ਹੰਡਰਡ ਪਰਸੈਂਟ ਸਹੀ ਫੈਸਲਾ ਲਿਓਗੇ। ਔਰ ਇਹਦੀ ਸ਼ੁਰੂਆਤ ਹੋਣੀ ਹੈ ਜਦੋਂ ਤੁਸੀਂ ਆਪਣੇ ਆਪ ਨਾਲ ਬੈਠਣਾ ਸਟਾਰਟ ਕੀਤਾ। Just sit with yourself, ਦਸ ਪੰਦਰਾਂ ਮਿੰਟ ਦੇ ਲਈ ਸਿਟ ਵਿਦ ਯੋਰਸੈਲਫ। ਤੁਸੀਂ ਜਿਹੜੇ ਵੀ ਧਰਮ ਨੂੰ ਬਿਲੋਂਗ ਕਰਦੇ ਆ, ਜੇ ਤੁਸੀਂ ਕੋਈ ਉਹਨਾਂ ਦਾ ਆਰਡਰ ਕਰਨਾ ਚਾਹੁੰਦੇ ਆ ਵਰਡਸ, ਤੁਹਾਡੀ ਮਰਜ਼ੀ ਹੈ। ਔਰ ਜੇ ਤੁਸੀਂ ਨਹੀਂ ਵੀ ਕੁਝ ਕਰਨਾ ਚਾਹੁੰਦੇ, just sit with yourself ਦਸ ਪੰਦਰਾਂ ਮਿੰਟ, ਤੁਹਾਡੀ ਲਾਈਫ ਚੇਂਜ ਹੋ ਜਾਏਗੀ। ਇਹ ਮੇਰਾ ਪਰਸਨਲ ਐਕਸਪੀਰੀਅੰਸ ਹੈ, ਮੈਂ ਤੁਹਾਨੂੰ ਦੱਸ ਰਿਹਾ। ਜਿਹੜੇ ਨਵਾਂ ਯੂਥ ਹੈ ਉਹਨਾਂ ਲਈ ਮੇਰੇ ਲਈ ਮੈਸੇਜ ਜ਼ਰੂਰ ਹੈ ਕਿ ਜਸਟ ਸਿਟ ਵਿਦ ਯੋਰਸੈਲਫ। ਸਵੇਰ ਨੂੰ, ਸ਼ਾਮ ਨੂੰ, ਜਦੋਂ ਵੀ ਤੁਹਾਡਾ ਮਨ ਹੁੰਦਾ ਹੈ, ਜਸਟ ਸਿਟ ਵਿਦ ਯੋਰਸੈਲਫ। ਪਰ ਮੈਨੂੰ ਮਾਣ ਹੈ ਕਿ ਸਾਡੇ ਬੰਦੇ ਟੈਨਸ਼ਨ ਲੈਂਦੇ ਨਹੀਂ, ਦਿੰਦੇ ਜ਼ਰੂਰ ਹੈ।